ਗਾਇਸ, ਕਿੱਦਾਂ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਭਰਾ ਪ੍ਰਿੰਸ, ਤੁਸੀਂ ਦੇਖ ਰਹੇ ਹੋ ਮੇਰੇ ਵਲੌਗ। ਗਾਇਸ, ਅੱਜ ਅਸੀਂ ਜਾ ਰਹੇ ਹਾਂ ਨਿਹਾਲ ਸਿੰਘ ਮੰਡੀ 'ਚ, ਕਿਉਂਕਿ ਪਰਸੋਂ ਹੈਗੀ ਆ ਜਨਮਅਸ਼ਟਮੀ ਤੇ ਅਸੀਂ ਸਕੂਲ 'ਚ ਕੇਲੇ ਵੰਡਣੇ ਆਗੇ, ਤੇ ਇਸ ਕਰਕੇ ਵੀ ਸ਼ੁੱਕਰਵਾਰ ਤੇ ਸ਼ਨੀਵਾਰ ਦੀ ਛੁੱਟੀ ਹੈਗੀ ਗਾਇਸ, ਤੇ ਇਸ ਕਰਕੇ ਹੁਣ ਅਸੀਂ ਅੱਜ ਸਕੂਲ 'ਚ ਕੇਲੇ ਵੰਡਦੇ ਹਾਂ। ਹੁਣ ਅਸੀਂ ਨਿਹਾਲ ਸਿੰਘ ਵਾਲੀ ਮੰਡੀ 'ਚ ਜਾ ਰਹੇ ਹਾਂਗੇ। ਮੈਂ ਤੇ ਨਾਲ ਮੇਰੇ ਮਾਮਾ ਜੀ ਹੈਗੇ, ਅਸੀਂ ਜਾ ਰਹੇ ਹਾਂਗੇ, ਅਸੀਂ ਦੋਵੇਂ ਮਾਮਾ ਜੀ। ਚਲੋ ਆਪਾਂ ਹੁਣ ਚੱਲਦੇ ਹਾਂ। ਹੁਣ ਗਾਇਸ, ਅਸੀਂ ਰੋਡ ਤੇ ਤਾਂ ਗੱਡੀ ਪਾ ਲਈ ਹੈਗੀ, ਹੁਣ ਅਸੀਂ ਸਿੱਧਾ ਨਿਹਾਲੇ ਵਾਲੇ ਚ ਜਾ ਰਹੇ ਹਾਂਗੇ। ਗਾਇਸ, ਜਨਮਅਸ਼ਟਮੀ ਵੇਲੇ ਮੇਰੇ ਭਰਾ ਦਾ ਜਨਮ ਦਿਨ ਹੈਗਾ, ਤੇ ਗਾਇਸ ਜਨਮਅਸ਼ਟਮੀ ਜਦੋਂ ਜਨਮਅਸ਼ਟਮੀ ਹੁੰਦੀ ਹੈਗੀ ਉਦੋਂ ਤਾਂ ਹਰ ਇੱਕ ਸਕੂਲ 'ਚ ਛੁੱਟੀ ਹੁੰਦੀ ਹੈ। ਇਸ ਕਰਕੇ ਅਸੀਂ ਵੀਰਵਾਰ ਨੂੰ ਅੱਜ ਅਸੀਂ ਕੇਲੇ ਵੰਡਦੇ ਆਂਗੇ। ਤੇ ਨਾਲੇ ਗਾਇਸ, ਸਾਡੇ ਪਰਿਵਾਰ 'ਚ ਹੋਰ ਖੁਸ਼ੀ ਆਈ ਹੈਗੀ ਵੀ ਮੇਰੇ ਮਾਮੇ ਦੇ ਕੈਨੇਡਾ ਦੇ ਵਿੱਚ ਮੁੰਡਾ ਹੋਇਆ, ਤੇ ਅਸੀਂ ਉਸ ਕਰਕੇ ਵੀ ਅੱਜ ਕੇਲੇ ਵੰਡਦੇ ਆਂਗੇ ਸਕੂਲ 'ਚ। ਤੇ ਹੁਣ ਅਸੀਂ- ਆਪਾਂ ਸਿੱਧਾ ਨਿਹਾਲ ਸਿੰਘ ਵਾਲੇ ਜਾ ਜਾ ਰਹੇ ਆਂਗੇ। ਹੁਣ ਗਾਇਸ, ਅਸੀਂ ਨਿਹਾਲ ਸਿੰਘ ਵਾਲੀ ਮੰਡੀ ਤੇ ਤਾਂ ਪਹੁੰਚ ਗਏ ਹਾਂ। ਇੱਥੋਂ ਆਪਾਂ ਲੈ ਲੈਨੇ ਆ ਕੇਲੇ, ਦੇਖਦੇ ਆ ਮਾਮਾ ਜੀ ਕਿੰਨੇ ਲੈਂਦੇ ਆਗੇ, ਮੈਨੂੰ ਤਾਂ ਇੰਨਾ ਪਤਾ ਨਹੀਂਗਾ। ਚਲੋ ਆਪਾਂ ਹੁਣ ਅੰਦਰ ਚੱਲਦੇ ਆ।
ਕੁਛ ਨਹੀਂ ਹੁੰਦਾ, ਸਿਰਫ ਮੀਡੀਅਮ ਹੈ ਵੀ ਛੋਟਾ ਹੈ। ਜਿਹੜਾ ਇਹ ਹੈ, ਇਹ ਚਾਲੀ ਰੁਪਏ ਕਿਲੋ ਹੈ। ਕੇਲਾ ਇੱਕ ਨੰਬਰ ਹੈ ਜੀ। ਨਾ ਹਲਕਾ ਉਹ ਹੈ, ਨਾ ਹਲਕਾ ਇਹ ਹੈ। ਇਹ ਤਾਂ ਤਾਜ਼ਾ ਕੇਲਾ ਜੀ। ਹਲੋ।
ਚਾਰ ਸੌ ਬੱਚਾ ਮੰਨ ਕੇ ਚੱਲ ਕਿੰਨੇ ਕਿੰਨੇ
ਇੱਕ ਅੱਸੀ ਦੇ ਹੋਣਗੇ। ਚਾਰ ਇੱਕ ਇੱਕ ਕਿੱਲਾ ਬਣਨਾ ਚਾਰ ਸੌ ਨੂੰ ਆਈ ਹੋਊਗਾ। ਇੱਕ ਤੇ ਇਹ ਕਿੰਨੇ ਇੱਕ ਤੇ ਸੌ ਨਿਕਲੇ ਹੁੰਦਾ, ਉਹ ਚਾਰ ਪੰਜ ਕਰੇਟ ਹੀ ਹੋਣੇ ਆ। ਇੱਕ ਕਰੇਟ ਫਾਲਤੂ ਲੈ ਜਾਓ, ਬਸ ਆਹੀ ਹੈ ਜੀ, ਪੰਜ ਕਰੇਟ ਹੋ ਜਾਣਗੇ।
ਨਾਲੇ ਚਾਰ ਸੌ।
ਪੰਜ ਲੈ ਜਾਓ, ਪੰਜ ਲੈ ਜਾਓ, ਕੋਈ ਨਹੀਂ।
ਗਾਇਸ, ਮਾਮਾ ਜੀ ਹੁਣ ਗੱਡੀ 'ਚ ਕੇਲੇ ਰਖਾ ਰਹੇ ਹੈਗੇ। ਉਹ ਤੁਸੀਂ ਦੇਖੋ, ਮਾਮਾ ਜੀ ਗੱਡੀ 'ਚ ਕੇਲੇ ਰਖਾਈ ਜਾਂਦੇ ਹੈਗੇ।
ਕੇਲਾ ਦੇਖੀ, ਐਸਾ ਮਾਲ ਨਹੀਂ ਮਿਲੇਗਾ।
ਹੁਣ ਗਾਇਸ, ਅਸੀਂ ਕੇਲੇ ਤਾਂ ਲੈ ਲਿਆ, ਹੁਣ ਸਿੱਧਾ ਅਸੀਂ ਘਰੇ ਜਾ ਰਹੇ ਹਾਂ। ਜਦੋਂ ਫਿਰ ਗਾਇਸ ਸਕੂਲ ਦਾ ਟਾਈਮ ਹੋ ਗਿਆ, ਉਦੋਂ ਫਿਰ ਅਸੀਂ ਦੁਪਹਿਰੇ ਜੇ ਸਾਰੇ ਬੱਚਿਆਂ ਨੂੰ ਕੇਲੇ ਵੰਡਾਂਗੇ, ਹਨਾ ਮਾਮਾ ਜੀ?
ਹਾਂਜੀ ਹਾਂਜੀ।
ਤੇ ਹੁਣ ਆਪਾਂ ਸਿੱਧਾ ਘਰ ਨੂੰ ਗੱਡੀ ਪਾਲੀ ਹੈਗੀ, ਹੁਣ ਆਪਾਂ ਚਲੋ ਘਰੇ ਚੱਲੇ ਆਂਗੇ। ਗਾਇਸ, ਅਸੀਂ ਘਰੇ ਤਾਂ ਆ ਗਏ ਸੀਗੇ ਤੇ ਮੀਂਹ ਵੀ ਪੈਣੋਂ ਹਟ ਗਿਆ, ਤੇ ਪਹਿਲਾਂ ਤਾਂ ਬਹੁਤ ਤੇਜ਼ ਮੀਂਹ ਪਿਆ ਗਾ। ਆਹ ਤੁਸੀਂ ਦੇਖੋ, ਗੱਡੀ ਵੀ ਪੂਰੀ ਮੀਂਹ ਨਾਲ ਭਿੱਜ ਗਈ। ਤੇ ਆਪਾਂ ਬਾ- ਹੁਣ ਦਸ ਕੁ ਮਿੰਟ ਬਾਅਦ ਚੋਂ ਸਕੂਲ 'ਚ ਕੇਲੇ ਵੰਡਣ ਚੱਲਦੇ ਆਂ। ਜਦੋਂ ਸਕੂਲ 'ਚ ਪਹੁੰਚੇ ਆਪਾਂ, ਉਦੋਂ ਤੁਹਾਨੂੰ ਮਿਲਦੇ ਹਾਂ। ਹੁਣ ਗਾਇਸ, ਅਸੀਂ ਸਕੂਲ 'ਚ ਕੇਲੇ ਵੰਡਣ ਚੱਲੇ ਆਂ ਕਿ ਮਾਮਾ ਜੀ ਗੱਡੀ ਬਾਹਰ ਕੱਢ ਰਹੇ ਹੈਗੇ। ਹੁਣ ਗਾਇਸ, ਅਸੀਂ ਸਕੂਲ 'ਚ ਤਾਂ ਪਹੁੰਚ ਗਏ ਹਾਂ ਤੇ ਹੁਣ ਆਪਾਂ ਚਲੋ ਕੇਲੇ ਵੰਡਦੇ ਹੈਗੇ।
ਮੇਰਾ ਮਾੜੀ ਸੈਟਿੰਗ ਕਰ ਰਹਾ ਉਹ ਕੇਲਾ ਫਿਰ ਚੰਗਾ ਨਹੀਂ ਲੱਗਦਾ ਆਉਂਦਾ ਫਰੀ ਹੋ ਕੇ ਅੰਨਾ ਬੈਠੂਗਾ।
ਹੁਣ ਗਾਇਸ, ਮੈਂ ਕਰਨ ਲੱਗਿਆ ਵਲੌਗ the and. ਜੇ ਵਲੌਗ ਵਧੀਆ ਲੱਗਿਆ, ਲਾਈਕ ਕਰ ਦਿਓ ਐਂਡ ਸਬਸਕ੍ਰਾਈਬ ਕਰ ਦਿਓ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ। Bye and take care.